ਜਿਸ ਤਰ੍ਹਾਂ ਕਿ ਭਾਰਤ ਪਾਕਿਸਤਾਨ ਵਿੱਚ ਲਈ ਜਿਹੜਾ ਸੀਜ਼ਫਾਇਰ ਕਨਫਰਮ ਹੋ ਚੁੱਕਾ, ਦੋਨਾਂ ਦੇਸ਼ਾਂ ਵੱਲੋਂ ਸੀਜ਼ਫਾਇਰ ਕਨਫਰਮ ਹੋ ਚੁੱਕਾ, ਤੇ ਅਸੀਂ ਸ਼ਹਿਰ ਵਾਸੀਆਂ ਦੀ ਜਿਹੜੀ ਅੰਮ੍ਰਿਤਸਰ ਸ਼ਹਿਰ, ਜਿੱਥੇ ਕਿ ਲੋਕਾਂ ਨੇ ਸਵੇ- ਅ, ਦਿਨ ਰਾਤ ਜਿਹੜੇ ਆ ਆਪਣੇ ਸਿਰ ਉੱਪਰ ਚੱਲਦੇ ਡਰੋਨ ਦੇਖੇ ਆ, ਡਰੋਨ ਡਿਫੈਂਸ, ਆਰਮੀ ਦਾ ਡਿਫੈਂਸ ਦੇਖਿਆ, ਤੇ ਇੱਥੇ ਸਾਡੇ ਨਾਲ ਕੁਝ ਲੋਕ ਮੌਜੂਦ ਹਨ ਜਿਨ੍ਹਾਂ ਨੇ ਪੈਂਹਠ ਦੀ ਵੀ ਲੜਾਈ ਦੇਖੀ ਆ, ਇਕਹੱਤਰ ਦੀ ਵੀ ਲੜਾਈ ਦੇਖੀ ਆ, ਉੱਨੀ ਸੌ ਨੜਿਨਵੇਂ ਕਾਰਗਿਲ ਦੀ ਵੀ ਲੜਾਈ ਦੇਖੀ, ਤਾਂ ਹੁਣ ਜਿਹੜੀ ਆ ਅ, ਦੋ ਹਜ਼ਾਰ ਪੱਚੀ ਦੀ ਜਿਹੜੀ ਆ ਜੰਗ ਉਹ ਵੀ ਦੇਖ ਲਿੱਤੀ। ਤੇ ਤੁਸੀਂ ਅ, ਜਿਹੜੀ ਜਿਸ ਤਰ੍ਹਾਂ ਕਿ ਪੈਂਹਠ ਦੀ ਲੜਾਈ ਦੇਖੀ ਹੈ, ਚਾਰ ਜੰਗਾਂ ਤੁਸੀਂ ਦੇਖ ਚੁੱਕੇ ਹੋ, ਤੇ ਇਹ ਜੰਗ ਦੇ ਵਿੱਚ ਕੀ ਖਾਸ ਤੁਹਾਨੂੰ ਦਿਖਿਆ?
ਇਹ ਜੰਗ ਦੂਸਰੀ ਬਿਲਕੁਲ ਨਿਰਾਲੀ ਸੀ ਜੰਗ ਸੀ, ਇਹਦੇ ਵਿੱਚ ਸਾਨੂੰ ਕੋਈ ਪਤਾ ਲੱਗਾ ਲੜਾਈ- ਲੜਾਈ ਹੋਈ ਵੀ ਨਹੀਂ ਹੋਈ।
ਪਹਿਲਾਂ ਅ, ਜ਼ਮੀਨੀ ਪੱਧਰ ਤੇ ਲੜਾਈ ਹੁੰਦੀ ਸੀ, ਹਵਾਈ ਜਹਾਜ਼ ਜਾਂਦੇ ਸੀ, ਹੁਣ ਡਰੋਨ ਨਾਲ ਅ, ਮਤਲਬ ਕਿ ਡਰੋਨ ਨਾਲ ਬਟਨ ਨੱਪਿਆ ਤੇ ਡਰੋਨ ਆ ਗਿਆ।
ਹੁਣ ਇਹ ਲੜਾਈ ਦਾ ਪਿਛਲੀ ਲੜਾਈ ਦਾ ਬਹੁਤ ਫਰਕ ਹੈ। ਪਿਛਲੀ ਵਾਰ ਤੇ ਹਵਾਈ ਜਹਾਜ਼ ਆਉਂਦੇ ਸਨ, ਸਾਇਰਨ ਵੱਜਦੇ ਸੀ, ਐਤਕੀ ਸਾਇਰਨ ਵੀ ਘੱਟ ਸੁਣੇ ਨੇ। ਅੱਵਲ ਤਾਂ ਅੰਮ੍ਰਿਤਸਰ ਸਾਇਰਨ ਵੱਜਿਆ ਹੀ ਕੋਈ ਨਹੀਂ ਹੈਗਾ। ਤੇ
ਤੇ ਜਿਹੜਾ ਕਿ ਹੁਣ ਡਿਫੈਂਸ ਸਿਸਟਮ ਇੰਡੀਆ ਨੇ ਤਿਆਰ ਕੀਤਾ ਅ, ਜਿਹੜਾ ਐਸ ਚਾਰ ਸੌ, ਜਿਹਨੇ ਕਿ ਜਿਹੜੀਆਂ ਵੀ ਡਰੋਨ, ਚਾਰ ਸੌ ਡਰੋਨ ਕੱਲ ਰਾਤੀ ਪਾਕਿਸਤਾਨ ਨੇ ਛੱਡੇ, ਚਾਰ ਸੌ ਡਰੋਨ, ਚਾਰ ਸੌ ਚਾਰ ਸੌ ਜਿਹੜੇ ਉਹਨੇ ਹਵਾ ਦੇ ਵਿੱਚ ਹੀ ਡਿਫਿਊਜ਼ ਕਰ ਦਿੱਤੇ ਆ। ਇਹ ਡਿਫੈਂਸ ਸਿਸਟਮ ਕਿਸ ਤਰ੍ਹਾਂ ਲੱਗਾ ਤੁਹਾਨੂੰ?
ਡਿਫੈਂਸ ਬਹੁਤ ਵਧੀਆ, ਸਾਡੀ ਸਾਡੀ ਸੈਨ ਸਾਡੀ ਸੈਨਿਕ ਸ਼ਕਤੀ ਬਹੁਤ ਵਧੀਆ ਹੈ। ਅਸੀਂ ਉਹਨੂੰ ਸਲਾਮ ਕਰਦੇ ਹਾਂ, ਉਹਨੂੰ ਜੈ ਹਿੰਦ ਕਹਿੰਦੇ ਹਾਂ ਉਹਨੂੰ। ਪਰ ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਇਸ ਤਰ੍ਹਾਂ ਸੇਵਾ ਕਰਨ ਦੇ ਸੇਵਾ ਕਰਨ।
ਹੁਣ ਜਿਸ ਤਰ੍ਹਾਂ ਦੋਨਾਂ ਦੇਸ਼ਾਂ ਵਿਚਾਲੇ ਜਿਹੜੀ ਹੈ ਸੀਜ਼ਫਾਇਰ ਹੋ ਗਿਆ, ਤੇ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਮਤਲਬ ਕਿ ਲਗਭਗ ਤਿੰਨ ਦਿਨਾਂ ਦਾ ਜਿਹੜਾ ਹੀ ਤਿੰਨ ਦਿਨਾਂ ਦੀ ਲੜਾਈ ਤੋਂ ਬਾਅਦ ਸੀਜ਼ਫਾਇਰ ਦੋਨਾਂ ਦੇਸ਼ਾਂ ਵੱਲੋਂ ਕਨਫਰਮ ਕਰ ਦਿੱਤਾ ਗਿਆ।
ਸਾਨੂੰ ਪਤਾ ਕਿ ਸੀ, ਜਿਸ ਤਰ੍ਹਾਂ ਅਸੀਂ ਖਬਰਾਂ ਸੁਣਦੇ ਸਾਂ ਕਿ ਸਾਨੂੰ ਪਤਾ ਸੀ ਕਿ ਚਾਰ ਦਿਨ ਤੋਂ ਬਾਅਦ ਪਾਕਿਸਤਾਨ ਨਹੀਂ ਲੜ ਸਕਦਾ, ਉਹਨੂੰ ਇਹ ਹਥਿਆਰ ਸੁੱਟਣੇ ਹੀ ਪੈਣੇ ਆ। ਉਹਦੇ ਕੋਲ ਇੰਨਾ ਅਸਲਾ ਹੀ ਨਹੀਂ ਸੀ ਲੜਨ ਵਾਸਤੇ, ਉਹਨਾਂ ਕੋਲ ਮੈਨ ਪਾਵਰ ਹੀ ਨਹੀਂ ਸੀ ਹੈਗੀ। ਉਹਨਾਂ ਕੋਲ ਜਿਹੜੇ ਫੌਜੀ ਸਨ ਆਪਣੇ, ਉਹ ਵੀ ਬਗਾਵਤ ਕਰ ਕਰ ਰਹੇ ਸਨ, ਜਿਸ ਕਰਕੇ ਉਹਨੂੰ ਇਹ ਜੰਗ ਰੋਕਣੀ ਹੀ ਪਈ।
ਤੇ ਜੰਗ ਰੁਕਣੀ ਕਿਸ ਤਰ੍ਹਾਂ ਦੇਖਦੇ ਹੋ?
ਠੀਕ ਹੈ, ਪੀਸ ਸ਼ਾਂਤੀ ਚਾਹੀਦੀ ਹੈ, ਹਰ ਪਾਸੇ ਸ਼ਾਂਤੀ ਚਾਹੀਦੀ ਹੈ, ਸ਼ਾਂਤੀ ਬੈਸਟ ਹੈ। ਜੰਗ ਜੰਗ।
ਜੀ, ਜੰਗ ਜੰਗ ਰੁਕਣੀ ਵੀ ਬਹੁਤ ਸ਼ਾਂਤੀ, ਜੰਗ ਰੁਕਣੀ ਚੰਗੀ ਗੱਲ ਹੈ, ਪਰ ਉਹ ਗੁੱਸਾ ਜਿਹੜਾ ਗੁੱਸਾ ਜਿਹੜਾ ਉਹ ਪੂਰਾ ਹੋ ਗਿਆ, ਜਿਹੜਾ ਕਿ ਪਹਿ- ਪਹਿਲਗਾਮ ਦੇ ਵਿੱਚ ਇਹਨਾਂ ਨੇ ਨਿਹੱਥੇ ਲੋਕਾਂ ਨੂੰ ਧਰਮ ਪੁੱਛ ਪੁੱਛ ਕੇ ਗੋਲੀਆਂ ਮਾਰੀਆਂ, ਗੁੱਸਾ ਪੂਰਾ ਹੋ ਗਿਆ?
ਦੇਖੋ ਵੀਰ ਜੀ, ਗੱਲ ਪਤਾ ਕੀ ਹੈ, ਉਥੇ ਚਾਰ ਬੰਦੇ ਆਏ, ਅਜੇ ਤੱਕ ਇਹਨਾਂ ਨੂੰ ਇਹ ਨਹੀਂ ਲੱਭੇ ਤੇ ਇਹਨਾਂ ਨੇ ਕਿੱਥੋਂ ਪਤਾ ਲੱਗ ਗਿਆ ਇਹਨਾਂ ਨੂੰ ਪਾਕਿਸਤਾਨੋਂ ਆਏ, ਕਿੱਥੋਂ ਆਏ? ਮਤਲਬ ਇਹ ਪਹਿਲਾਂ ਤਾਂ ਪ੍ਰੀ ਪਲਾਨਡ ਕੰਮ।
ਕਨਫਰਮੇਸ਼ਨ ਤੇ ਪਾਕਿਸਤਾਨ ਦੀ ਏਜੰਸੀਆਂ ਨੇ ਲੈ ਲਿਆ ਸੀ ਨਾ ਕਿ ਇਹੀ ਹੈ ਕਰਾਇਆ ਹਮਲਾ।
ਨਹੀਂ, ਉਹਨਾਂ ਉਹਨਾਂ ਬੰਦਿਆਂ ਨੇ ਹੀ ਕਿਹਾ ਜਿਨ੍ਹਾਂ ਨੇ ਕਿਹਾ ਤੇ ਸਾਹੀ ਇੱਥੋਂ, ਮਤਲਬ ਜਿਨ੍ਹਾਂ ਨੇ
ਪਾਕਿਸਤਾਨ ਦੀ ਏਜੰਸੀਆਂ ਨੇ ਕਨਫਰਮ ਕਰਤਾ ਸੀ ਕਿ ਆਪਾਂ ਹਮਲਾ ਕਰਾਇਆ ਜਿਹੜੀ ਉੱਥੇ।
ਏਜੰਸੀਆਂ ਕੋਈ ਅਥੈਂਟੀਕੇਟ ਥੋੜ੍ਹੀ ਹੁੰਦੀਆਂ। ਇਹ ਤੇ ਮਤਲਬ ਦੇਖੋ ਪਰਸੈਪਸ਼ਨ ਹੈਗੀ ਹੈ ਕਿ ਮਤਲਬ ਦੇਖੋ ਗੱਲ ਹੈਗੀ ਹੈ ਕਿ ਇਹਦੇ ਵਿੱਚ ਪਾਕਿਸਤਾਨ ਤੇ ਹਮੇਸ਼ਾ ਹੀ ਕਰਦਾ ਇਸ ਕੰਮ 'ਚ। ਉਹਨੂੰ ਇਸ ਗੱਲ ਦਾ ਉਹਨਾਂ ਦੇ ਆਪਣੇ ਮਸਲੇ ਨੇ, ਪੋਲੀਟੀਕਲ ਮਸਲੇ ਆ, ਇਹਨਾਂ ਦੇ ਆਪਣੇ ਮਸਲੇ ਆ, ਤੇ ਇਹਨਾਂ ਨੇ ਵੀ ਆਪਣਾ ਦਿਖਾਉਣਾ ਸੀ ਕਿ ਇਹੀ ਕਰਤਾ।
ਹੁਣ ਜਿਹੜੀ ਜੰਗ ਤੁਸੀਂ ਦੇਖੀ ਜੰਗ, ਇਹ ਜੰਗ ਤੁਹਾਨੂੰ ਕਿਸ ਤਰ੍ਹਾਂ ਲੱਗੀ? ਤੁਸੀਂ ਪਹਿਲੀ ਵੀ ਜੰਗ ਦੇਖੀ।
ਇਹ ਜੰਗ ਜਿਹੜੀ ਨਾ ਡਿਜੀਟਲ ਜ਼ਿਆਦਾ ਹੋ ਗਿਆ ਕੰਮ ਹੁਣ। ਹੁਣ ਮਤਲਬ ਜੰਗ ਜਿਹੜੀ ਆ ਉਹ ਪਹਿਲੇ ਵਾਲੀ ਜੰਗ ਨਹੀਂ ਹੈਗੀ। ਵੈਸੇ ਤੇ ਜੰਗ ਇਹਨੂੰ ਪੂਰਾ ਕਹਿੰਦੇ ਨਹੀਂ, ਜੰਗ ਤੇ ਉਦੋਂ ਜਦੋਂ ਫੌਜਾਂ ਅੱਗੇ ਪਿੱਛੇ ਜਾਣ। ਇਹ ਜੰਗ ਤੇ ਜਿਹੜੀ ਹੈ ਉਹਦੇ ਪ੍ਰੀ ਵਿੱਚ ਹੀ ਖਤਮ ਹੋ ਗਈ ਹੈ। ਹੁਣ ਤੋਂ ਤੁਹਾਡੇ ਤੋਂ ਸੁਣਿਆ ਮੈਂ ਇਹ ਵਾਲੀ ਗੱਲ ਕਿ ਖਤਮ ਹੋ ਗਈ ਹੈ।
ਜਿਸ ਤਰ੍ਹਾਂ ਇੰਡੀਅਨ ਡਿਫੈਂਸ ਜਿਹੜਾ, ਇੰਡੀਅਨ ਡਿਫੈਂਸ ਸਿਸਟਮ ਇੰਨਾ ਤਗੜਾ ਸੀ ਜਿਹੜੇ ਕਿ ਜਿਹਨੇ ਪੂਰੇ ਦੁਨੀਆ ਨੇ ਦੇਖਿਆ, ਇੰਡੀਅਨ ਡਿਫੈਂਸ ਸਿਸਟਮ ਪੂਰੀ ਦੁਨੀਆ ਨੇ ਦੇਖ ਲਿਆ, ਇੰਨਾ ਤਗੜਾ ਸੀ ਜਿਹੜੇ ਕਿ ਅ, ਇੰਡੀਆ ਨੇ ਹਰ ਆਪਣੇ ਬਾਰਡਰ ਤੇ ਲਗਾਇਆ ਹੈ, ਜਿਹੜਾ ਕਿ ਚਾਰ ਸੌ ਕਿਲੋਮੀਟਰ ਰੇਂਜ ਜਿਹੜੀ ਮਾਰਕ ਸ਼ਮਤਾ ਉਹਦੀ ਹੈਗੀ ਹੈ, ਚਾਰ ਸੌ ਕਿਲੋਮੀਟਰ ਰੇਂਜ ਤੇ ਕੋਈ ਵੀ ਮਿਜ਼ਾਈਲ ਨਹੀਂ। ਅੱਜ ਪਾਕਿਸਤਾਨ ਨੇ ਸਵੇਰੇ ਆਪਣਾ ਫਤਿਹ ਮਿਜ਼ਾਈਲ ਜਿਹੜੀ ਦਿੱਲੀ ਵੱਲ ਸੁੱਟੀ ਸੀ, ਉਹ ਵੀ ਇਹਨਾਂ ਨੇ ਹਵਾ ਦੇ ਵਿੱਚ ਉਡਾਤੀ।
ਨਹੀਂ, ਬਿਲਕੁਲ ਇਹਨਾਂ ਦਾ ਜਿਹੜਾ ਐਸ ਫੋਰ ਫੋਰ ਹੰਡਰਡ ਹੈ, ਉਹ ਬੜਾ ਕਾਮਯਾਬ ਹੈ ਰਸ਼ੀਆ ਤੋਂ ਜਿਹੜਾ ਇਹਨਾਂ ਨੇ ਲਿਆ। ਲੇਕਿਨ ਦੇਖੋ, ਕੋਈ ਵੀ ਲੜਾਈ ਲੱਗਦੀ ਹੈ ਨਾ ਜੀ, ਜਦੋਂ ਪੁਰਾਣੇ ਜ਼ਮਾਨੇ ਵਿੱਚ ਰਣਜੀਤ ਸਿੰਘ ਕਿਉਂ ਕਾਮਯਾਬ ਹੋਇਆ ਕਿ ਮਤਲਬ ਉਹਦੇ ਕੋਲ ਫੌਜ ਚੰਗੀ ਸੀ। ਅੰਗਰੇਜ਼ ਕਿਉਂ ਕਾਮਯਾਬ ਹੋਏ? ਉਹਨਾਂ ਕੋਲ ਹਥਿਆਰ ਚੰਗੇ ਸੀ। ਹੌਲੀ ਹੌਲੀ ਟੈਕਨੋਲੋਜੀ ਵੱਧਦੀ ਹੈ, ਉਸ ਕਰਕੇ ਉਹਦਾ ਵਧੀਆ। ਬਾਕੀ ਲੋਕਾਂ ਦਾ ਜਿਹੜਾ ਕਿਸੇ ਦਾ ਪਾਕਿਸਤਾਨ ਦਾ ਜਾਂ ਹਿੰਦੁਸਤਾਨ ਦਾ, ਤੁਸੀਂ ਸਾਰਾ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਦੇਖਦੇ ਹੋ, ਕੋਈ ਵੀ ਨਹੀਂ ਚਾਹੁੰਦਾ ਜੰਗ ਹੋਵੇ। ਲੋਕੀ ਤੇ ਆਪਣੀ ਭੁੱਖ ਨੂੰ ਡਾਂਗਾਂ ਮਾਰਨ ਡਏ ਨੇ ਤੇ ਇਹ ਮਤਲਬ ਲੜਾਈ ਜਿਹੜੀ ਹੈ ਉਹਦਾ ਕਿ ਕਿਹਨੂੰ ਬੈਨੀਫਿਟ ਹੋ ਸਕਦਾ? ਸਿਰਫ ਜਿਨ੍ਹਾਂ ਨੇ ਹਥਿਆਰ ਵੇਚਣੇ ਆ। ਇਹਦੇ ਦੂਰ ਤੱਕ ਗੱਲ ਹੈਗੀ ਆ ਵੀ ਉਹਨਾਂ ਨੇ ਆਪਣੇ ਹਥਿਆਰ ਟਰਾਈ ਵੀ ਕਰਾ ਲਏ ਆ ਤੇ ਅੱਗੋਂ ਹੋਰ ਵੇਚਣ ਦੇ ਗਾਹਕ ਵੀ ਬਣਾ ਲਏ ਆ।
ਇੱਕ ਜਿਹੜਾ ਪਹਿਲਗਾਮ ਦੇ ਵਿੱਚ ਅਟੈਕ ਹੋਇਆ, ਉਸ ਤੋਂ ਬਾਅਦ ਅੰਮ੍ਰਿਤਸਰ ਦਾ ਸਾਰਾ ਟੂਰਿਸਟ ਖਤਮ ਹੋ ਗਿਆ ਸੀ। ਅੰਮ੍ਰਿਤਸਰ ਦੀ ਰੋਟੀ ਟੂਰਿਸਟ ਚਲਾਉਂਦਾ, ਟੂਰਿਜ਼ਮ ਬਿਲਕੁਲ ਖਤਮ ਹੋ ਗਿਆ ਸੀ। ਉਸ ਤੋਂ ਬਾਅਦ ਜੰਗ ਸ਼ੁਰੂ ਹੋ ਗਈ, ਜੰਗ ਤੋਂ ਬਾਅਦ ਸ਼ਹਿਰ ਖਾਲੀ ਹੋ ਗਿਆ। ਹੁਣ ਕੀ ਲੱਗਦਾ, ਉਮੀਦ ਲੱਗਦਾ ਕਿ ਦੁਬਾਰਾ ਪੈਰ ਵਾਪਸ ਆ ਜਾਣਗੇ?
ਦੁਬਾਰਾ ਕਿਉਂ ਨਹੀਂ ਜੀ? ਅਮਨ ਜਿਹੜਾ ਸਭ ਕੋਈ ਚਾਹੁੰਦਾ, ਸਿਵਾਏ ਮਤਲਬ ਇਹਨਾਂ ਲੀਡਰਾਂ ਦੇ ਜਾਂ ਜਿਹਨੇ ਜਿਨ੍ਹਾਂ ਦਾ ਮਤਲਬ ਧੰਦਾ ਇਹਨਾਂ ਦਾ ਹਥਿਆਰਾਂ ਦਾ, ਉਹਨਾਂ ਦਾ। ਬਾਕੀ ਜਿਹੜਾ ਕੰਮ ਜਿਹੜਾ ਆਮ ਬੰਦਾ ਤੇ ਅਮਨ ਅਮਨ ਹੀ ਚਾਹੁੰਦਾ, ਅਮਨ ਤੋਂ ਬਗੈਰ ਗੁਜ਼ਾਰਾ ਨਹੀਂ ਹੈਗਾ।
ਤੇ ਜੰਗ ਰੁਕੀ ਜਿਹੜੀ ਹੈ, ਤੁਹਾਨੂੰ ਕਿਸ ਤਰ੍ਹਾਂ ਲੱਗਦਾ ਜੰਗ ਜਿਹੜੀ ਰੁਕ ਗਈ ਹੈ, ਰੁਕਣੀ ਚਾਹੀਦੀ ਸੀ ਹੁਣ ਕਿ ਇਹ ਅੱਗੇ ਵਧਣੀ ਚਾਹੀਦੀ?
ਨਹੀਂ ਨਹੀਂ, ਰੁਕਣੀ ਚਾਹੀਦੀ ਆ, ਵਧਣੀ ਨਹੀਂ ਚਾਹੀਦੀ। ਮੋਦੀ ਦਾ ਬੜਾ ਧੰਨਵਾਦ ਆ, ਬਹੁਤ ਦਿਮਾਗ ਨਾਲ ਇਹਨੇ ਕੰਮ ਕੀਤਾ, ਬਹੁਤ ਸੋਹਣਾ ਕੀਤਾ। ਜਿਸ ਤਰ੍ਹਾਂ ਵੀ ਇਹਨੇ ਦੁਨੀਆ ਬਚਾਈ ਆ ਨਾ, ਉਹ ਮਹਾਰਾਜ ਹੀ ਜਾਣਦਾ। ਬਹੁਤ ਵਧੀਆ ਕੰਮ ਕੀਤਾ ਇਹਨੇ। ਉਹਨਾਂ ਨੂੰ ਨਹੀਂ ਪਹਿਲ ਕਰਕੇ ਮਾਰਿਆ, ਉਹਨਾਂ ਵੱਲੋਂ ਕੋਈ ਢਿੱਲ ਨਹੀਂ ਰਹੀ, ਉਹਨਾਂ ਨੇ ਬਹੁਤ ਕੁਛ ਕੀਤਾ।
ਇੰਡੀਆ ਹਮੇਸ਼ਾ ਹੀ ਪਹਿਲ ਨਹੀਂ ਕਰਦਾ, ਇੰਡੀਆ ਹਮੇਸ਼ਾ ਹੀ ਜਵਾਬੀ ਕਾਰਵਾਈ ਕਰਦਾ। ਜਦ ਕਿ ਇੰਡੀਆ ਨੇ ਪਹਿਲਾਂ ਉਹਨਾਂ ਦੇ ਅੱਤਵਾਦੀ ਠਿਕਾਣਿਆਂ 'ਤੇ ਹਮਲਾ ਕੀਤਾ, ਉਸ ਤੋਂ ਬਾਅਦ ਉਹਨੇ ਇੰਡੀਅਨ ਏਅਰਵੇਜ਼ 'ਤੇ ਹਮਲਾ ਕਰਨਾ ਸ਼ੁਰੂ ਕੀਤਾ, ਉਸ ਤੋਂ ਬਾਅਦ ਇੰਡੀਆ ਨੇ ਮੁੜ ਉਹਦੇ 'ਤੇ ਫਾਇਰਿੰਗ ਸ਼ੁਰੂ ਕੀਤੀ, ਮੁੜ ਹਮਲਾ ਕਰਨਾ ਸ਼ੁਰੂ ਕੀਤਾ। ਪਰ ਹੁਣ ਜਿਹੜਾ ਕੱਲ੍ਹ ਲਗਭਗ ਚਾਰ ਸੌ ਡਰੋਨ ਛੱਡਣ ਤੋਂ ਬਾਅਦ ਅੱਜ ਇਹਨੇ ਦੁਪਹਿਰੇ ਮਾਫੀ ਮੰਗਣੀ ਸ਼ੁਰੂ ਕਰ ਦਿੱਤੀ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਦੇਸ਼ ਮਾਫੀ ਦੇਣ ਦੇ ਲਾਇਕ ਹੈਗਾ?
ਨਹੀਂ, ਇਹ ਦੇਣ ਦੇ ਲਾਇਕ ਤਾਂ ਨਹੀਂ ਹੈਗਾ। ਇਹ ਹੈਗਾ ਦੇਸ਼ ਮਾਰਨ ਵਾਲਾ ਹੀ ਆ ਪਾਕਿਸਤਾਨ। ਇਹ ਮੁਸਲਮਾਨ ਕਦੀ ਕਿਸੇ ਦੇ ਮਿੱਤ ਨਹੀਂ ਬਣੇ। ਪਰ ਇਹ ਮੋਦੀ ਨੇ ਬੜੀ ਮਿਹਰਬਾਨੀ ਕੀਤੀ ਜਿਹੜਾ ਉਹਨਾਂ ਨੂੰ ਬਚਾ ਤਾ। ਇਹਨੇ ਨਹੀਂ ਪਹਿਲ ਕੀਤੀ, ਉਹਨੇ ਕੀਤੀ ਜੋ ਕੀਤਾ। ਸਾਰੀ ਰਾਤ ਇਹਨੇ ਕੋਈ ਘੱਟ ਨਹੀਂ ਕੀਤਾ। ਘੱਟੋ ਘੱਟ ਮੈਂ ਰਾਤ ਕੋਠੇ 'ਤੇ ਰਿਹਾ, ਪਤਾ ਨਹੀਂ ਕਿੰਨੇ ਕੁ ਡਰੋਨ ਆਏ ਅਤੇ ਕਿੰਨੇ ਕੁ ਸੁੱਟੇ ਅਤੇ ਕਿੰਨੇ ਕੁ ਕੀ ਹੋਇਆ। ਪਰ ਦੁਨੀਆ ਬਚ ਗਈ, ਚਲੋ ਮਹਾਰਾਜ ਨੇ ਗੁਰੂ ਦੀ ਨਗਰੀ ਆ, ਕੋਈ ਕੁਛ ਨਹੀਂ ਹੋਇਆ ਅਤੇ ਉਹਨਾਂ ਵੱਲੋਂ ਕੋਈ ਢਿੱਲ ਨਹੀਂ ਹੋਈ।
ਉੱਨੀ ਸੌ ਇਕਹੱਤਰ ਦੀ ਲੜਾਈ ਵੇਲੇ ਵੀ ਜਹਾਜ਼ ਆਉਂਦੇ ਸਨ, ਬਲੈਕ ਆਊਟ ਹੋ ਜਾਂਦਾ ਸੀ, ਜਹਾਜ਼ ਦੀ ਆਵਾਜ਼ਾਂ ਸੁਣਦੇ ਹਨ, ਫੌਜਾਂ ਅੰਦਰ ਆ ਜਾਂਦੀਆਂ ਸਨ, ਆਪਣੀਆਂ ਉੱਧਰ ਚੱਲ ਜਾਂਦੀਆਂ ਸਨ। ਲੇਕਿਨ ਹੁਣ ਜਿਹੜੀ ਜੰਗ ਹੈ ਬਿਲਕੁਲ ਹੀ ਵੱਖਰੀ ਹੋ ਗਈ। ਨਾ ਕੋਈ ਜਹਾਜ਼ 'ਤੇ ਬਹਿ ਕੇ ਕੋਈ ਬੰਦਾ ਆਇਆ, ਬਸ ਬਟਨ ਨੱਪਿਆ, ਰਿਮੋਟ ਕੰਟਰੋਲ ਜਿਹੜੇ ਡਰੋਨ ਆ ਗਏ, ਰਿਮੋਟ ਕੰਟਰੋਲ ਮਿਜ਼ਾਈਲਾਂ, ਬੰਦਾ ਕੋਈ ਨਹੀਂ ਆਇਆ, ਸਿਰਫ ਹਥਿਆਰ ਹੀ ਇੱਧਰ ਆਏ, ਹਥਿਆਰ ਹੀ ਡਿਫਿਊਜ਼ ਹੋਏ।
ਆ ਇਹੋ ਲੋਕ ਕਹਿੰਦੇ ਨਾ ਵੀ ਜੰਗ ਤਾਂ ਹੁੰਦੀ ਆ ਜਹਾਜ਼ਾਂ ਨਾਲ, ਦੂਜਿਆਂ ਨਾਲ, ਤੋਪਾਂ ਨਾਲ, ਇਹ ਡਰੋਨ ਨਾਲ ਹੋਣ ਡਈ ਆ। ਇਹ ਇਹ ਲੜਾਈ ਹਲਕੀ ਆ, ਇਹਦੇ ਨਾਲ ਕੋਈ ਏਡੀ ਗੱਲ ਨਹੀਂ ਬਣਨੀ। ਪਰ ਉਹ ਇਹਨਾਂ ਨੇ ਜਿਸ ਤਰ੍ਹਾਂ ਨੇ ਨਸ਼ਟ ਕਰਦੇ ਰਹੇ, ਉਹਦੇ ਕਰਕੇ ਦੁਨੀਆ ਬਚੀ ਹੈ, ਨਹੀਂ ਤਾਂ ਬਹੁਤ ਦੁਨੀਆ ਮਰਨੀ।
ਆ ਡਰੋਨ ਜਿੱਥੇ ਡਿੱਗਦਾ ਡਿੱਗਦਾ ਲਗਭਗ ਪੰਜ ਸੌ ਮੀਟਰ ਦਾ ਜਿਹੜਾ ਏਰੀਆ ਜਿਹੜਾ ਉਹ ਤੋਂ, ਅ, ਮਤਲਬ ਕਿ ਖਤਮ ਹੋ ਜਾਂਦਾ ਪੰਜ ਸੌ ਮੀਟਰ ਦਾ, ਪਰ ਜਿਹੜੇ ਆਸਮਾਨ ਤੇ ਡਿੱਗਿਆ ਉਹਦੇ ਸ਼ੈੱਲ ਜਿੱਥੇ ਜਿੱਥੇ ਡਿੱਗੇ ਉੱਥੇ ਵੀ ਟੋਏ ਪੈ ਗਏ।
ਹਾਂ, ਪੈ ਗਏ। ਉਹਦੇ ਕਿਰਕਰੇ ਬੜੇ ਡਿੱਗੇ ਆ, ਉਹਨਾਂ ਦੋ ਦੋ ਚਾਰ ਚਾਰ ਬੰਬ ਬੰਨ੍ਹ ਕੇ ਭੇਜੇ ਨਾਲ। ਆ ਭਿੱਟੇ ਵੱਢੀ ਡਿੱਗਾ, ਤਿੰਨ ਬੰਬ ਇਹਦੇ ਨਾਲ ਬੱਧੇ, ਚਲੋ ਨਸ਼ਟ ਹੋ ਗਏ ਕਿਰਕਰੇ ਜਿਹੜੇ ਕਿਰ ਗਏ। ਅਤੇ ਜਿਹੜੀ ਵੀ ਚੀਜ਼ ਕਰਦਾ ਰਿਹਾ, ਚਲੋ ਨਸ਼ਟ ਹੋ ਜਾਂਦੀ ਰਹੀ। ਮਹਾਰਾਜ ਦੁਨੀਆ ਨੂੰ ਬਚਾ ਤਾ ਬਈ, ਇਹਨਾਂ ਬੜਾ ਧੰਨਵਾਦ ਹੈ ਮੋਦੀ ਦਾ।
ਤੇ ਦੁਨੀਆ ਨੂੰ ਬਚਾਤਾ। ਤਾਂ ਹਾਂਜੀ ਸਰ, ਤੁਸੀਂ ਇਹ ਦੇਖੀ ਹੈ, ਇਹ ਕਿਸ ਤਰ੍ਹਾਂ ਦੀ ਲੱਗੀ ਜੰਗ ਤੁਹਾਨੂੰ, ਜਿਹੜੀ ਕਿ ਹੁਣ ਸੀਜ਼ ਫਾਇਰ ਹੋ ਗਿਆ, ਸੀਜ਼ ਫਾਇਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸੀਜ਼ਫਾਇਰ ਬਹੁਤ welcome step ਹੈ ਜੀ, ਔਰ ਇਹ ਸਾਊਥ ਜਿੰਨੇ ਵੀ ਸਾਡੇ ਕੋਲ ਜਿਹੜੇ ਸਾਊਥ ਏਸ਼ੀਆ ਦੇ ਕੰਟਰੀਜ਼ ਨੇ, ਉਹਦੇ ਲਈ ਬਹੁਤ ਵਧੀਆ ਗੱਲ ਹੈ, ਕਿਉਂਕਿ ਦੋਨੋਂ ਨਿਊਕਲੀਅਰ ਪਾਵਰਸ ਇਸ ਵੇਲੇ ਆਹਮਣੋ ਸਾਹਮਣੇ ਸੀਗੀਆਂ। ਇੰਡੀਆ ਵੀ ਨਿਊਕਲੀਅਰ ਪਾਵਰ ਸੀਗੀ, ਪਾਕਿਸਤਾਨ ਵੀ ਨਿਊਕਲੀਅਰ ਪਾਵਰ ਸੀਗੀ, ਔਰ ਜੰਗ ਕਦੀ ਵੀ ਕਿਸੇ ਦੇ ਲਈ ਸੁਖਾਵੀਂ ਨਹੀਂ ਹੋ ਸਕਦੀ। ਇਹ ਹਮੇਸ਼ਾ ਡਿਸਟਰਕਸ਼ਨ ਹੀ ਲੈ ਕੇ ਆਉਂਦੀ ਹੈ, ਗੁਰਬਤ ਲੈ ਕੇ ਆਉਂਦੀ ਹੈ, ਗਰੀਬੀ ਲੈ ਕੇ ਆਉਂਦੀ ਹੈ। ਤੋ ਬਹੁਤ ਵਧੀਆ ਸਟੈਪ ਹੈ ਵੀ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਬੈਕ ਚੈਨਲ ਜਿਹੜੀ ਗੱਲਬਾਤ ਚੱਲਦੀ ਪਈ ਸੀਗੀ ਇੰਡੀਆ ਔਰ ਪਾਕਿਸਤਾਨ ਦੇ ਦਰਮਿਆਨ, ਉਹਦਾ ਅੱਜ ਨਤੀਜਾ ਦੇਖਣ ਨੂੰ ਮਿਲਿਆ ਹੈ, ਔਰ ਇਹ ਦੋਨੋਂ ਕੰਟਰੀਜ਼ ਦੇ ਲਈ ਅੱਛੀ ਗੱਲ ਹੈ। ਜੰਗ ਦਾ ਹੋਣਾ ਕੋਈ ਚੰਗੀ ਗੱਲ ਨਹੀਂ ਸੀਗੀ।
ਰਾਤ ਨੂੰ ਆਸਮਾਨ ਤੇ ਜਦੋਂ ਡਰੋਨ ਆਉਂਦੇ ਸੀ, ਡਰੋਨ ਦਾ ਅ, ਅ, ਫਟਣ ਦੀ ਆਵਾਜ਼ਾਂ ਆਉਂਦੀਆਂ ਸੀ, ਡਰ ਲੱਗਦਾ ਸੀ?
ਦੇਖੋ, ਜਿਹੜਾ ਡਰੋਨ ਹੈ, ਪਿਛਲੇ ਪੰਜਾਹ ਸਾਲ ਦੇ ਦਰਮਿਆਨ ਜਿਹੜੀ ਜਿਹੜੀ ਉੱਨੀ ਸੌ ਇਕਹੱਤਰ ਦੀ ਲੜਾਈ ਸੀਗੀ ਔਰ ਉਸ ਤੋਂ ਬਾਅਦ ਜਿਹੜੇ ਪੰਜਾਹ ਸਾਲ ਨੇ, ਉਹਨਾਂ ਪੰਜਾਹ ਸਾਲਾਂ 'ਚ ਜਿਹੜੀ ਲੜਾਈ ਲੜਨ ਦੇ ਤੌਰ ਤਰੀਕੇ ਨੇ ਪੂਰੀ ਦੁਨੀਆ 'ਚ ਬਦਲੇ ਨੇ, ਔਰ ਉਹਦੇ 'ਚ ਜਿਹੜੀ ਏਅਰ ਟੂ ਏਅਰ ਜਿਹੜੀ ਹੈਗੀ ਹੈ ਜਿਹੜੀ ਲੜਾਈ ਸੀਗੀ, ਉਹਨੇ ਜਿਹੜੀ ਆ ਉਹ ਆਪਣਾ ਇੱਕ ਰੁਖ ਇਖਤਿਆਰ ਕੀਤਾ ਵਾ। ਔਰ ਇਹਦੇ 'ਚ ਇੰਡੀਆ ਨੂੰ ਸਾਨੂੰ ਬਹੁਤ ਮਾਣ ਹੈ, ਆਪਣੇ ਦੇਸ਼ ਦੇ ਉੱਪਰ ਗਰਵ ਵੀ ਹੈ, ਔਰ ਆਪਣੇ ਦੇਸ਼ ਦੀ ਟੈਕਨੋਲੋਜੀ, ਆਪਣੇ ਦੇਸ਼ ਦੇ ਜਿਹੜੇ ਸਾਡੇ ਸੈਨਿਕ ਨੇ ਉਹਨਾਂ ਦੇ ਉੱਪਰ ਵੀ ਆਪਾਂ ਮਾਣ ਕਰਦੇ ਹਾਂ ਕਿ ਸਾਡੇ ਦੇਸ਼ 'ਚ ਇਸ ਤਰ੍ਹਾਂ ਦੀ ਟੈਕਨੋਲੋਜੀ ਹੈ। ਐਸਾ ਇੰਡੀਆ ਨੇ ਐਸ ਫੋਰ ਹੰਡਰਡ ਜਿਹੜੀ ਟੈਕਨੋਲੋਜੀ ਹੈ ਰਸ਼ੀਆ ਤੋਂ ਜਿਹੜੀ ਇੰਡੀਆ ਨੇ ਲਈ ਸੀਗੀ, ਉਹਦਾ ਪੂਰੇ ਦਾ ਪੂਰਾ ਪਾਕਿਸਤਾਨ ਨੇ ਜਿੰਨਾ ਵੀ ਇੰਡੀਆ ਦੇ ਉੱਪਰ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ 'ਚ ਪਾਕਿਸਤਾਨ ਨੂੰ ਉਹਨਾਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ ਵੈ। ਮਗਰ ਕਿਉਂਕਿ ਇੰਡੀਆ ਹਮੇਸ਼ਾ ਪੀਸ ਲਵਿੰਗ ਕੰਟਰੀ ਰਿਹਾ ਵੈ, ਹਮੇਸ਼ਾ ਜਿਹੜਾ ਹੈਗਾ ਵੈ ਉਹ ਸ਼ਾਂਤੀ ਦਾ ਦੂਤ ਬਣਦਾ ਰਿਹਾ ਵੈ, ਇਸ ਕਰਕੇ ਉਹਨੇ ਇੱਕ ਬੜੱਪਨ ਦਿਖਾਉਂਦੇ ਹੋਏ ਇਹ ਜਿਹੜੀ ਸੀਜ਼ ਫਾਇਰ ਕਰਨ ਦਾ ਜਿਹੜਾ ਉਹ ਫੈਸਲਾ ਕੀਤਾ।
ਡੋਨਾਲਡ ਟਰੰਪ ਵੱਲੋਂ ਕਿਹਾ ਗਿਆ ਕਿ ਉਹਨਾਂ ਨੇ ਮੀਡੀਓਕਰ ਦਾ ਰੋਲ ਅਦਾ ਕੀਤਾ। ਟਰੰਪ ਵੱਲੋਂ ਪਹਿਲਾਂ ਵੀ ਕਿਹਾ ਗਿਆ ਦੋਨੇ ਦੇਸ਼ ਮੇਰੇ ਮਿੱਤਰ ਦੇਸ਼ ਹਨ, ਦੋਨਾਂ ਵਿਚਾਲੇ ਜਿਹੜੀ ਆ ਸ਼ਾਂਤੀ ਜਲਦ ਹੋਣੀ ਚਾਹੀਦੀ। ਤੇ ਹੁਣ ਸਭ ਤੋਂ ਪਹਿਲਾਂ ਟਵੀਟ ਵੀ ਟਰੰਪ ਵੱਲੋਂ ਕਰਕੇ ਕਨਫਰਮੇਸ਼ਨ ਦਿੱਤੀ ਗਈ ਕਿ ਦੋਨਾਂ ਵਿੱਚ ਸੀਜ਼ ਫਾਇਰ ਹੋ ਗਿਆ।
ਦੇਖੋ, ਅਮਰੀਕਾ ਨੂੰ ਭਾਰਤ ਤੇ ਪਾਕਿਸਤਾਨ ਦੇ ਮੁੱਦਿਆਂ 'ਚ ਕਿਸੇ ਵੀ ਤਰ੍ਹਾਂ ਦਾ ਚੌਧਰੀ ਬਣਨ ਦੀ ਜ਼ਰੂਰਤ ਨਹੀਂ ਹੈ। ਇੰਡੀਆ ਪੂਰੀ ਤਰ੍ਹਾਂ ਨਾਲ ਇੱਕ ਡੈਮੋਕ੍ਰੈਟਿਕ ਕੰਟਰੀ ਹੈ, ਔਰ ਅਸੀਂ ਆਪਣੇ ਦੇਸ਼ ਦੇ ਮੁੱਦਿਆਂ ਨੂੰ ਹੱਲ ਕਰਨਾ ਔਰ ਜਿਹੜੇ ਸਾਡੇ ਦੋਸਤ ਨੇ ਉਹਨਾਂ ਨੂੰ ਸੈਟਲ ਕਰਨਾ, ਔਰ ਜਿਹੜੇ ਸਾਡੇ ਦੋ ਜਿਹੜੇ ਦੁਸ਼ਮਣ ਨੇ ਉਹਨਾਂ ਨੂੰ ਸੈਟਲ ਕਰਨਾ, ਔਰ ਸਾਡੇ ਦੋਸਤ ਨੇ ਉਹਨਾਂ ਨੂੰ ਆਪਣੇ ਵੱਲ ਖਿੱਚਣਾ ਭਾਰਤ ਅੱਛੀ ਤਰ੍ਹਾਂ ਦੇ ਨਾਲ ਜਾਣਦਾ ਵੈ। ਸਾਨੂੰ ਜਿਹੜੀ ਥਰਡ ਪਾਰਟੀ ਮੈਡੀਏਸ਼ਨ ਹੈ, ਇਹ ਭਾਰਤ ਨੂੰ ਕਦੀ ਵੀ ਕਬੂਲ ਨਹੀਂ ਰਹੀ। ਆਉਣ ਵਾਲੇ ਦਿਨਾਂ 'ਚ ਅਸੀਂ ਦੇਖਾਂਗੇ ਕਿ ਇਹ ਜਿਹੜਾ ਜਿਸ ਢੰਗ ਦੇ ਨਾਲ ਸੀਜ਼ਫਾਇਰ ਹੋਇਆ ਵਾ, ਇੰਡੀਅਨ ਜਿਹੜੀ ਫੋਰਨ ਪਾਲਿਸੀ ਹੈ ਕਿਸ ਢੰਗ ਦੇ ਨਾਲ ਅੱਗੇ ਵਧਦੀ, ਔਰ ਸਾਨੂੰ ਪੂਰੀ ਆਸ ਹੈ ਕਿ
ਤੁਹਾਨੂੰ ਲੱਗਦਾ ਸ਼ਰਾਰਤੀ ਮੁਲਕ ਜਿਹੜਾ ਹਮੇਸ਼ਾ ਸੀਜ਼ ਫਾਇਰ ਦਾ, ਜੰਮੂ ਕਸ਼ਮੀਰ ਪੁੰਛ ਰਜੌਰੀ ਗੱਲ ਕਰੀਏ ਤੇ ਹਮੇਸ਼ਾ ਸੀਜ਼ ਫਾਇਰ ਦਾ ਇਹਨੇ ਬਾਰ-ਬਾਰ ਇਹਨੇ ਸੀਜ਼ ਫਾਇਰ ਦਾ ਉਲੰਘਣ ਕੀਤਾ, ਸੀਜ਼ ਫਾਇਰ ਤੋੜਿਆ। ਤੁਹਾਨੂੰ ਲੱਗਦਾ ਸੀਜ਼ ਫਾਇਰ ਸਭ ਤੋਂ ਪਹਿਲਾਂ ਇਹਨੇ ਹੀ ਸੀਜ਼ ਫਾਇਰ ਦਾ ਐਲਾਨ ਕੀਤਾ, ਪਰ ਇਹ ਆਪਣੇ ਪੈਰਾਂ ਤੇ ਖੜਾ ਰਹੇਗਾ?
ਬਿਲਕੁਲ ਜੀ, ਇੰਡੀਆ ਨੇ ਕਦੀ ਵੀ ਪਹਿਲ ਨਹੀਂ ਕੀਤੀ। ਹੁਣ ਵੀ ਤੁਸੀਂ ਦੇਖੋ ਜੋ ਸਾਡੇ ਕੋਲ ਇਵੈਂਟਸ ਰਹੇ ਨੇ, ਉਹਨਾਂ ਇਵੈਂਟਸ 'ਚ ਪਾਕਿਸਤਾਨ ਨੇ ਹੀ ਪਹਿਲ ਕਰਕੇ ਪਹਿਲਗਾਮ ਦੇ ਉੱਪਰ ਜਿਹੜਾ ਅਟੈਕ ਕੀਤਾ ਸੀਗਾ, ਇੰਡੀਆ ਨੂੰ ਰਿਟੈਲੀਏਟ ਕੀਤਾ, ਇੰਡੀਆ ਨੇ ਉਹਦਾ ਜਵਾਬ ਦਿੱਤਾ ਵਾ। ਇੰਡੀਆ ਨੇ ਕਦੀ ਵੀ ਸੀਜ਼ਫਾਇਰ ਨਹੀਂ ਤੋੜਿਆ। ਇਸ ਕਰਕੇ ਪਾਕਿਸਤਾਨ ਹਮੇਸ਼ਾ ਉਹਦੀ ਕੋਸ਼ਿਸ਼ ਰਹਿੰਦੀ ਹੈ, ਝੂਠ ਬੋਲਣਾ ਉਸ ਦੇਸ਼ ਦੀ ਆਦਤ ਹੈ, ਤੋ ਆਦਤ ਤੋਂ ਮਜਬੂਰ ਹੈ, ਇਸ ਕਰਕੇ ਅਸੀਂ ਉਹਦੇ ਬਾਰੇ ਕੁਝ ਕਹਿ ਨਹੀਂ ਸਕਦੇ। ਆਉਣ ਵਾਲੇ ਦਿਨਾਂ 'ਚ ਵੀ ਦੇਖਦੇ ਹਾਂ ਉਹ ਕਿੰਨਾ ਕੁ ਇਹਨੂੰ ਨਿਭਾਉਂਦਾ, ਨਹੀਂ ਨਿਭਾਏਗਾ ਤਾਂ ਪੂਰਾ ਇੰਟਰਨੈਸ਼ਨਲ ਇਸ ਵਕਤ ਕੰਟਰੀਜ਼ ਉਹਨੂੰ ਦੇਖਦੇ ਪਏ ਨੇ, ਉਹਦੇ 'ਚ ਉਹਦੇ ਉਹਨੂੰ ਫੈਸਲਾ ਲੈਣਗੇ ਉਸ ਢੰਗ ਦੇ ਨਾਲ।
ਜੀ ਬਿਲਕੁਲ ਹੀ, ਝੂਠ ਦਾ ਨੈਰੇਟਿਵ ਬਹੁਤ ਵੱਡਾ ਪਾਕਿਸਤਾਨ ਹੈਗਾ, ਹਮੇਸ਼ਾ ਹੀ ਸੀਜ਼ ਫਾਇਰ ਦਾ ਉਲੰਘਣ ਪਾਕਿਸਤਾਨ ਵੱਲੋਂ ਕੀਤਾ ਜਾਂਦਾ ਤੇ ਹਰ ਗੱਲ ਜਿਹੜੀ ਹੈ ਝੂਠੀ ਖਬਰ ਫੈਲਾਣੀ ਹੈ, ਝੂਠਾ ਨੈਰੇਟਿਵ ਕਰਾਉਣਾ ਹੈ, ਪਾਕਿਸਤਾਨ ਵੱਲੋਂ ਹੀ ਇਸ ਤਰ੍ਹਾਂ ਦੇ ਏਜੰਡੇ ਫੈਲਾਏ ਜਾਂਦੇ ਹਨ। ਤੇ ਹੁਣ ਤੁਸੀਂ ਜਿਸ ਤਰ੍ਹਾਂ ਕਿ ਸੀਜ਼ ਫਾਇਰ ਹੋ ਗਿਆ, ਦੋਨਾਂ ਦੇਸ਼ਾਂ ਵਿੱਚੋਂ ਜੰਗ ਖਤਮ ਹੋ ਗਈ ਹੈ, ਤੇ ਕਿਸ ਤਰ੍ਹਾਂ ਦੇਖਦੇ ਹੋ ਜੰਗ ਖਤਮ ਹੋ ਗਈ ਹੈ, ਗੁੱਸਾ ਖਤਮ ਹੋ ਗਿਆ ਤੁਹਾਡਾ? ਜਿਹੜਾ ਇਹਨਾਂ ਨੇ ਅਟੈਕ ਕੀਤਾ ਸੀ ਪਹਿਲਗਾਮ ਦੇ ਵਿੱਚ, ਯਾਤਰੀਆਂ ਤੇ ਅਟੈਕ ਕੀਤਾ ਸੀ, ਗੁੱਸਾ ਖਤਮ ਹੋ ਗਿਆ?
ਨਹੀਂ, ਉਹ ਤੇ ਮਾੜੀ ਗੱਲ ਹੈ, ਕਿਸੇ ਨਿਹੱਥੇ ਬੰਦੇ ਅਟੈਕ ਕਰਨਾ ਉਹ ਤਾਂ ਬਹੁਤ ਮਾੜੀ ਗੱਲ ਹੈ ਨਾ। ਮਨੁੱਖਤਾ ਦਾ ਘਾਣ ਹਰ ਜਗ੍ਹਾ ਹੀ ਮਾੜਾ, ਜਿੱਥੇ ਵੀ ਹੋਵੇ ਬਹੁਤ ਮਾੜਾ ਉਹ ਘਟਨਾ, ਬਹੁਤ ਮਾੜੀ, ਨਿੰਦਣਯੋਗ ਘਟਨਾ। ਦੇਖ
ਪਾਕਿਸਤਾਨ ਹੁਣ ਗੋਡੇ ਦੇ ਕੇ ਆ ਗਿਆ। ਪਾਕਿਸਤਾਨ ਨੇ ਆਪ ਪਹਿਲਾਂ ਰਿਕੁਐਸਟ ਕੀਤੀ ਕਿ ਆਰਮੀ, ਇੰਡੀਅਨ ਆਰਮੀ ਜੇ ਪਿੱਛੇ ਹਟਦੀ ਹੈ, ਇੰਡੀਅਨ ਆਰਮੀ ਜਦੋਂ ਫਾਇਰਿੰਗ ਰੋਕਦੀ ਹੈ ਤਾਂ ਅਸੀਂ ਪਿੱਛੇ ਹਟਣ ਨੂੰ ਤਿਆਰ ਹਾਂ।
ਦੇਖੋ, ਲੜਾਈ ਕਿਸੇ ਦੀ ਹੋਏ, ਆਂਢੀ ਗੁਆਂਢੀ ਦੀ, ਉਹ ਮਾੜੀ ਹੁੰਦੀ ਹੈ, ਇਹ ਤੇ ਦੇਸ਼ਾਂ ਦੀ ਲੜਾਈ ਸੀ ਤੇ ਕਦੀ ਲੜਾਈ 'ਚ ਕੋਈ ਜਿੱਤਿਆ ਨਹੀਂ ਅਜੇ ਤੱਕ। ਐਗਜ਼ਾਮਪਲ ਵੇਖ ਲਓ ਯੂਕਰੇਨ ਤੇ ਰਸ਼ੀਆ ਦਾ ਵੇਖ ਲਓ, ਯੂਕਰੇਨ ਦਾ ਕੁਝ ਬਚਿਆ ਹੀ ਨਹੀਂ, ਜਿਹੜੇ ਨੈਚੁਰਲ ਰਿਸੋਰਸਿਸ ਤੋਂ ਅਮਰੀਕਾ ਕਬਜ਼ਾ ਕਰਕੇ ਲੈ ਗਿਆ। ਠੀਕ ਹੈ, ਜਦੋਂ ਲੜਾਈ ਹੁੰਦੀ ਕਿ ਤੀਜਾ ਦੇਸ਼ ਹੀ ਉੱਤੇ
ਉੱਥੇ ਉਹ ਯੂਕਰੇਨ ਤੇ ਰਸ਼ੀਆ ਦੀ ਲੜਾਈ ਨੈਚੁਰਲ ਰਿਸੋਰਸਸ ਨੂੰ ਲੈ ਕੇ ਹੀ, ਪਰ ਇੰਡੀਆ ਦੇ ਵਿੱਚ ਲੜਾਈ ਜਿਹੜੀ ਹੈ ਬਦਲ ਨੈਚੁਰਲ ਰਿਸੋਰਸਸ ਨੂੰ ਲੈ ਕੇ ਸੀ।
ਨਾ ਨਾ ਨੈਚਰ ਨੈਚੁਰਲ ਰਿਸੋਰਸਿਸ ਫਿਰ ਅਮਰੀਕਾ ਕਬਜ਼ਾ ਕਰ ਗਿਆ। ਤੇ ਜੇ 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 ਪਾਕਿਸਤਾਨ ਇੰਡੀਆ ਲੜਾਈ ਹੁੰਦੀ ਤਾਂ ਪਾਕਿਸਤਾਨ ਦੇ ਚਾਈਨਾ ਨੇ ਕਬਜ਼ਾ ਅੱਗੇ ਹੋਇਆ, ਅੱਗੇ ਸਮੁੰਦਰ ਲਾਗੇ ਅਮਰੀਕਾ ਦਾ ਕਬਜ਼ਾ ਸੀ ਉੱਥੇ, ਹੋਰ ਉਹਨੇ ਕਬਜ਼ਾ ਚੁੱਕ ਲੈਣਾ ਸੀ, ਬੰਦੇ ਉੱਧਰ ਦੇ ਮਰ ਜਾਣੇ, ਇੱਧਰ ਹੀ ਮਰਨੇ ਸੀ। ਹੈ ਤੇ ਮਨੁੱਖਤਾ ਦਾ ਘਾਣ ਹੈ ਨਾ। ਪਰ ਉਹ
ਅੰਮ੍ਰਿਤਸਰ ਦਾ ਵਪਾਰ ਜਿਹੜਾ ਟੂਰਿਜ਼ਮ ਤੋਂ ਚੱਲਦਾ, ਅੰਮ੍ਰਿਤਸਰ ਦੀ ਜਿਹੜੀ ਰੋਟੀ ਜਿਹੜੀ ਆ ਟੂਰਿਜ਼ਮ ਤੋਂ ਚੱਲਦੀ, ਟੂਰਿਜ਼ਮ ਇੱਕਦਮ ਖਤਮ ਹੋ ਗਿਆ। ਕੀ ਸੀਜ਼ ਫਾਇਰ ਹੁਣ ਹੋ ਗਿਆ, ਹੁਣ ਇਹਦੇ ਨਾਲ ਟੂਰਿਜ਼ਮ ਦੁਬਾਰਾ ਵਪਾਰ ਫਿਰ ਉੱਠੇਗਾ?
ਦੇਖੋ, ਟੂਰਿਜ਼ਮ ਟੂਰਿਜ਼ਮ ਨਾਲ ਵੀ ਬਹੁਤ ਤਗੜਾ ਵਪਾਰ ਹੈ ਤੇ ਜਿਹੜੀ ਜਿਹੜੀ ਪਾਕਿਸਤਾਨ ਇੰਡੀਆ ਦੀ ਜਿਹੜੀ ਬਿਜ਼ਨ ਹੈਗਾ ਨਾ ਵਪਾਰ, ਇਹ ਵੀ ਖੁੱਲ੍ਹੇ ਤੇ ਇਹ ਵੀ ਬੜਾ ਯੂਜ਼ਫੁਲ ਹੈ ਅੰਮ੍ਰਿਤਸਰ, ਖਾਸ ਕਰਕੇ ਪੰਜਾਬ ਨੂੰ। ਠੀਕ ਹੈ ਨਾ, ਦੋਵੇਂ ਚੀਜ਼ਾਂ ਬਹੁਤ ਯੂਜ਼ਫੁਲ ਹੈ, ਕਿਉਂਕਿ ਜੇ ਅੰਮ੍ਰਿਤਸਰ ਦਾ ਪਾਕਿਸਤਾਨ ਵਪਾਰ ਖੋਲ੍ਹਦਾ, ਅਫਗਾਨਿਸਤਾਨ ਤੋਂ ਵੀ ਆਉਣਾ, ਈਰਾਨ ਇਰਾਕ ਤੋਂ ਵੀ ਆਉਣਾ ਮਾਲ ਤੇ ਅੰਮ੍ਰਿਤਸਰ 'ਚ ਵੀ ਆਉਣਾ, ਤੇ ਸਭ ਤੋਂ ਜ਼ਿਆਦਾ ਫਾਇਦਾ ਅੰਮ੍ਰਿਤਸਰ ਵਪਾਰੀ ਨੂੰ ਹੋਣਾ।
ਜੀ ਬਿਲਕੁਲ, ਇੰਟਰਨੈਸ਼ਨਲ ਟ੍ਰੇਡ ਦਾ ਸਭ ਤੋਂ ਜ਼ਿਆਦਾ ਫਾਇਦਾ ਅੰਮ੍ਰਿਤਸਰ ਨੂੰ ਹੋਣਾ, ਲੇਕਿਨ ਬਾਰ-ਬਾਰ ਪਾਕਿਸਤਾਨ ਇਸ ਤਰ੍ਹਾਂ ਦੀ ਹਰਕਤਾਂ ਕਰਦਾ, ਜਿਸ ਕਰਕੇ ਆਪਣੀ ਸਿਕਿਉਰਿਟੀ, ਨੈਸ਼ਨਲ ਸਿਕਿਉਰਿਟੀ ਰੀਜ਼ਨ ਆ ਜਾਂਦਾ, ਜਿਸ ਕਰਕੇ ਵਪਾਰ ਟ੍ਰੇਡ ਜਿਹੜਾ ਰੋਕਿਆ ਜਾਂਦਾ।
ਗੱਲ ਪਤਾ ਕੀ ਹੈ, ਹੁਣ ਜਿਹੜੀ ਲੜਾਈ ਹੈ ਨਾ, ਇਕੱਲੀ ਪੰਜਾਬ ਦੀ ਲੜਾਈ ਨਹੀਂ ਹੈਗੀ, ਹੁਣ ਲੜਾਈ ਹੈ ਮਿਜ਼ਾਈਲਾਂ ਦੀ, ਸੀਜ਼ਫਾਇਰ ਦੀ। ਹੁਣ ਜੇ ਮਿਜ਼ਾਈਲਾਂ ਜਿਹੜੀਆਂ ਡਿੱਗਣੀਆਂ ਚਾਰ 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 ਪੰਜ ਪੰਜ ਹਜ਼ਾਰ ਕਿਲੋਮੀਟਰ ਏਅਰ ਏਅਰ ਕਿਲੋਮੀਟਰ ਤੇ, ਏਅਰ ਨੋਟੀਕਲ ਮਾਈਲ ਤੇ ਜਾ ਕੇ ਡਿੱਗਣੀ ਹੈ। ਯਾਨੀ ਜੇ ਇੱਥੋਂ ਅੱਠ ਸੌ ਕਿਲੋਮੀਟਰ ਬਣਦਾ ਤੇ ਏਅਰ ਨਾਲ ਚਾਰ ਸੌ ਬਣਨਾ। ਇਸ ਕਰਕੇ ਬਹੁਤ ਤਬਾਹੀ ਹੋਣੀ ਹੈ ਦੋਵੇਂ ਪਾਸਿਆਂ ਕੋਲ। ਹਥਿਆਰ ਤੇ ਹੈ ਹੀ ਹੈ, ਹੈ ਨਹੀਂ ਕਹੀ ਆਪਾਂ ਕਿ ਆਪਾਂ ਤਗੜੇ ਆ ਤੇ ਉਹ ਮਾੜੇ, ਹਥਿਆਰ ਨਹੀਂ ਕਿਸੇ ਨੂੰ ਵੇਖਦਾ ਜੋ ਚੱਲਣੇ ਆ। ਇਸ ਕਰਕੇ ਮੈਂ ਤਾਂ ਬਹੁਤ ਕਹਿੰਦਾ ਬਹੁਤ ਚੰਗਾ ਹੋਇਆ, ਮਨੁੱਖਤਾ ਦਾ ਘਾਣ ਹੋਣੋਂ ਬਚ ਗਿਆ।
ਜੀ ਬਿਲਕੁਲ, ਜੰਗ ਦਾ ਜਿਹੜਾ ਮਾਹੌਲ ਹੈ ਕਿ ਹਰ ਦੇਸ਼ ਲਈ ਬਹੁਤ ਹੀ ਖਤਰਨਾਕ ਹੁੰਦਾ ਹੈ, ਨੁਕਸਾਨ ਜਿਹੜਾ ਆਮ ਜਨਤਾ ਦਾ ਬਹੁਤ ਜ਼ਿਆਦਾ ਹੁੰਦਾ ਜੰਗ ਦੇ ਮਾਹੌਲ ਦੇ ਵਿੱਚ। ਲੇਕਿਨ ਹੁਣ ਜਿਸ ਤਰ੍ਹਾਂ ਕਿ ਸੀਜ਼ਫਾਇਰ ਕਰ ਦਿੱਤਾ ਗਿਆ ਹੈ, ਭਾਰਤ ਪਾਕਿਸਤਾਨ ਵਿਚਾਲੇ ਦੋਨਾਂ ਕੰਟਰੀਆਂ ਵੱਲੋਂ ਸੀਜ਼ਫਾਇਰ ਕਰ ਦਿੱਤਾ ਗਿਆ। ਉਹ ਸੀਜ਼ਫਾਇਰ ਲਈ ਜੇ ਗੱਲ ਕਰੀਏ ਤੇ ਇੰਡੀਅਨ ਜਿਹੜੇ ਆ ਉਹਨਾਂ ਵਿੱਚ ਕਿਤੇ ਨਾ ਕਿਤੇ ਗੁੱਸਾ ਦੇ ਹਜੇ ਬਾਕੀ ਜ਼ਰੂਰ ਹੈ, ਗੁੱਸਾ ਹਜੇ ਬਾਕੀ ਜ਼ਰੂਰ ਹੈ, ਜਿਸ ਤਰ੍ਹਾਂ ਕਿ ਪਾਕਿਸਤਾਨ ਨੇ ਟੂਰਿਜ਼ਮ ਦੇ ਉੱਤੇ, ਟੂਰਿਸਟ ਦੇ ਉੱਤੇ ਅਟੈਕ ਕੀਤਾ ਸੀ, ਲੇਕਿਨ ਜਿਹੜਾ ਸੀਜ਼ਫਾਇਰ ਹੈ ਉਸ ਦੀ ਸਰਾਹਨਾ ਵੀ ਕੀਤੀ ਜਾ ਰਹੀ ਹੈ, ਉਹਨੂੰ ਸਿਰ ਮੱਥੇ ਵੀ ਰੱਖਿਆ ਜਾ ਰਿਹਾ ਹੈ, ਕਿਉਂਕਿ ਦੋਨਾਂ ਦੇਸ਼ਾਂ ਵਿਚਾਲੇ ਜਿਹੜਾ ਜੰਗ ਦੇ ਮਾਹੌਲ ਦੇ ਵਿੱਚ ਵਪਾਰਿਕ ਨੁਕਸਾਨ ਹੋ ਰਿਹਾ ਸੀ, ਜਿਹੜਾ ਹੋਰ ਵੀ ਜਿਹੜਾ ਸੋਸ਼ਲ ਨੁਕਸਾਨ ਹੋ ਰਿਹਾ ਸੀ, ਉਹ ਜਿਹੜਾ ਹੁਣ ਬਚਾਇਆ ਗਿਆ ਹੈ ਤੇ ਸੀਜ਼ਫਾਇਰ ਦਾ welcome ਪੂਰੇ ਦੇਸ਼ ਵਾਸੀਆਂ ਵੱਲੋਂ ਕੀਤਾ ਜਾ ਰਿਹਾ ਹੈ। ਅੱਗੇ ਪਾਕਿਸਤਾਨ ਵੱਲੋਂ ਇਹ ਸੀਜ਼ਫਾਇਰ ਕਿੰਨੀ ਕੁ ਦੇਰ ਇਹ ਕੰਟੀਨਿਊ ਰੱਖਿਆ ਜਾਂਦਾ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ, ਕਿਉਂਕਿ ਬਾਰ-ਬਾਰ ਸੀਜ਼ਫਾਇਰ ਦੀ ਉਲੰਘਣਾ ਪਾਕਿਸਤਾਨ ਵੱਲੋਂ ਕੀਤੀ ਜਾਂਦੀ ਹੈ। ਹੁਣ ਕਿੰਨੀ ਦੇਰ ਇਹ ਸੀਜ਼ਫਾਇਰ ਨੂੰ ਆਪਣੇ ਕੰਟਰੋਲ ਦੇ ਵਿੱਚ ਰੱਖੇਗਾ, ਕਿੰਨੀ ਦੇਰ ਤੱਕ ਸੀਜ਼ਫਾਇਰ ਦੀ ਪਾਲਣਾ ਕਰੇਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।